ਹਾਂਜੀ, ਹੁਣ ਆਪਾਂ ਇੱਕ ਤੁਹਾਨੂੰ ਵੀਡੀਓ ਦਿਖਾਉਣ ਜਾ ਰਹੇ ਹਾਂ ਜੋ ਕਿ ਬਾਈ Punjab Police ਵਾਲੀ ਜੋ ਅਮਨਦੀਪ ਕੌਰ ਕਾਂਸਟੇਬਲ ਜੋ ਕਿ ਗ੍ਰਿਫਤਾਰ ਕੀਤਾ ਸੀ ਚਿੱਟੇ ਦੇ ਵਿੱਚ, ਜਿਹਦੇ ਤੋਂ ਸਤਾਰਾਂ ਗ੍ਰਾਮ ਚਿੱਟਾ ਬਰਾਮਦ ਹੋਇਆ ਸੀ, ਪਰ ਬਹੁਤ ਜਲਦ ਬਾਹਰ ਆਉਣ ਜਾ ਰਹੀ ਆ। ਤੇ ਜਿਹਦੇ ਵਿੱਚ ਹੁਣ ਇੱਕ ਆਪਾਂ ਜੋ ਇੱਕ ਚੈਨਲ ਤੋਂ ਵੀਡੀਓ ਆਈ ਹੈ ਸਾਹਮਣੇ, ਤਾਂ ਜਿਹਦੇ ਚੈਨਲ ਦਾ ਨਾਮ ਆ ਲਾਈਵ ਸੱਚ ਟੀਵੀ। ਤਾਂ ਇਹ ਪਹਿਲਾਂ ਵੀਡੀਓ ਸੁਣਾ ਦਈਏ ਤੁਹਾਨੂੰ ਵੀ ਕੀ ਕਹਿਣਾ, ਕਿਉਂਕਿ ਜਿਹੜੇ ਕਿ ਲੋਕਾਂ ਨੇ ਆਪਣੇ ਬੰਨੀਓ ਸਵਾਲ ਉਠਾਏ ਸੀ ਵੀ ਕਿਉਂਕਿ ਇੱਕ ਨਸ਼ਾ ਤਸਕਰਾਂ ਦੇ ਅਕਸਰ ਪੰਜਾਬ ਸਰਕਾਰ ਨੇ ਬਹੁਤ ਵੱਡਾ ਇੱਕ ਮੁਹਿੰਮ ਚੱਕੀ ਆ ਵੀ ਨਸ਼ੇ ਤਸਕਰ ਦਾ ਛੋਟਾ ਚਾਹੇ ਨਸ਼ਾ ਤਸਕਰ ਚਾਹੇ ਕੋਈ ਵੱਡਾ, ਵੀ ਹਰ ਕਿਸੇ ਦਾ ਘਰ ਢਾਇਆ ਜਾਊ। ਪਰ ਜਿਹੜੀ ਇਹ Punjab Police ਵਾਲੀ ਆ, ਦੱਸਿਆ ਗਿਆ ਕਿ ਇਹਦੇ ਵੱਡੇ ਵੱਡੇ ਅਫਸਰਾਂ ਨਾਲ ਕੰਟੈਕਟ ਸੀ, ਪਰ ਜਦੋਂ ਦੀ ਇਹ ਗ੍ਰਿਫਤਾਰ ਕੀਤੀ ਆ ਕੋਈ ਆਪਣੇ ਬੰਨਿਓ ਹਜੇ ਤੱਕ ਕੋਈ ਖੁਲਾਸਾ ਨਹੀਂ ਕੀਤਾ ਇਸ ਬੰਨੀ ਇਹਨੇ। ਕੋਈ ਵੱਡੇ ਅਫਸਰਾਂ, ਜਿਵੇਂ ਕਿ ਇਹਨੇ ਵੱਡੇ ਵੱਡੇ ਅਫਸਰਾਂ ਨਾਲ ਇਹਦੀਆਂ ਗੱਲਾਂ ਬਾਤਾਂ ਹੁੰਦੀਆਂ ਰਹੀਆਂ, ਪਰ ਰਿਮਾਂਡ ਵੀ ਇਹਦਾ ਦੋ ਤਿੰਨ ਵਾਰ ਰਿਮਾਂਡ ਤੇ ਪੁੱਛ ਦੱਸ ਹੋਈ ਆ, ਪਰ ਕੋਈ ਆਪਣੇ ਬੰਨਿਓ ਕੋਈ ਇਹਨੇ ਜਾਣਕਾਰੀ ਹੋਰ ਸਾਂਝੀ ਨਹੀਂ ਕੀਤੀ। ਪਰ ਬਹੁਤ ਜਲਦ ਬਾਹਰ ਆਉਣ ਜਾ ਰਹੀ ਆ। ਪਹਿਲਾਂ ਤੁਹਾਨੂੰ ਵੀਡੀਓ ਸੁਣਾ ਦਈਏ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ ਵੀ ਕੀ ਕਹਿਣਾ ਗਾ। ਸੁਣੋ ਵੀਡੀਓ।
ਥਾਰ ਵਾਲੀ ਬੀਬੀ, ਪੁਲਿਸ ਵਾਲੀ ਬੀਬੀ, ਜਿਹਨੂੰ ਕਹਿੰਦੇ ਚਿੱਟੇ ਸਮੇਤ ਫੜਿਆ ਸੀ, ਹੁਣ ਉਹ ਉਨੱਤੀਆਂ ਦਿਨਾਂ ਬਾਅਦ ਹੀ ਜੇਲੋਂ ਬਾਹਰ ਆ ਰਹੀ ਹੈ। ਅਜੇ ਤਾਂ ਵੱਡੀ ਗਿਣਤੀ ਲੋਕ ਇਹ ਮੰਗਾਂ ਉਠਾਉਂਦੇ ਫਿਰਦੇ ਸੀ ਵੀ ਪੰਜਾਬ ਸਰਕਾਰ ਇਹਦੇ ਘਰ ਤੇ ਵੀ ਬੁਲਡੋਜ਼ਰ ਚਲਾਵੇ, ਹੁਣ ਇਹਦੀ ਕੋਠੀ ਵੀ ਢਾਹ ਕੇ ਵਿਖਾਵੇ। ਤੇ ਹੁਣ ਉਹ ਕਾਲੀ ਥਾਰ ਵਾਲੀ ਪੁਲਿਸ ਵਾਲੀ ਬੀਬੀ ਜਿਹਨੂੰ ਪੁਲਿਸ ਨੇ ਹੀ ਫੜਿਆ ਸੀ, ਕਹਿੰਦੇ ਸਤਾਰਾਂ ਗ੍ਰਾਮ ਚਿੱਟਾ ਇਹਦੇ ਕੋਲੋਂ ਫੜਿਆ ਗਿਆ ਤੇ ਫਿਰ ਤਿੰਨ ਰਿਮਾਂਡ ਲੈ ਕੇ ਉਹਦੀ ਪੁੱਛਗਿੱਛ ਕੀਤੀ ਸੀ ਤੇ ਹੁਣ ਅਦਾਲਤ ਨੇ ਉਹਦੀ ਜ਼ਮਾਨਤ ਕਰ ਦਿੱਤੀ ਹੈ ਤੇ ਹੁਣ ਉਹ ਬੀਬੀ ਜੇਲੋਂ ਬਾਹਰ ਆ ਰਹੀ ਹੈ। ਅੱਜ ਸ਼ਾਮ ਤੱਕ ਆ ਜਾਏਗੀ, ਕੱਲ ਸਵੇਰ ਤੱਕ ਆ ਜਾਏਗੀ, ਕਿਉਂਕਿ ਜ਼ਮਾਨਤ ਉਹਦੀ ਹੋ ਗਈ ਹੈ, ਬੇਲ ਹੋ ਗਈ ਹੈ, ਹੁਣ ਉਹ ਜੇਲੋਂ ਬਾਹਰ ਆਏਗੀ। ਹੁਣ ਸਵਾਲ ਇਹ ਹੈ ਵੀ ਇਹ ਜਿਹੜੀ ਜਿਹੜੀ ਇਹ ਬੀਬੀ ਫੜੀ ਸੀ ਪੁਲਿਸ ਨੇ, ਜਿਹਦੇ ਉੱਪਰ ਪੁਲਿਸ ਨੇ ਹੀ ਕਿਹਾ ਸੀ ਵੀ ਇਹਦੇ ਕੋਲੋਂ ਚਿੱਟੇ ਦਾ ਨਸ਼ਾ ਮਿਲਿਆ ਔਰ ਇਹਦੇ ਤਾਰ ਇੱਧਰ ਜੁੜੇ ਉੱਧਰ ਜੁੜੇ, ਬਾਅਦ ਚ ਜਿਹਦਾ ਇੱਕ ਸਾਥੀ ਪੁਲਿਸ ਨੇ ਬਲਵਿੰਦਰ ਸਿੰਘ ਸੋਨੂ ਵੀ ਫੜਿਆ ਹੋਇਆ, ਤੇ ਐਡੀ ਛੇਤੀ ਉਸ ਬੀਬੀ ਦੀ ਬੇਲ ਪੁਲਿਸ ਨੇ ਹੋਣ ਕਿਵੇਂ ਦੇਤੀ? ਸਵਾਲ ਨੇ, ਮਾਣਯੋਗ ਅਦਾਲਤ ਦਾ ਅਧਿਕਾਰ ਖੇਤਰ ਹੁੰਦਾ, ਪਰ ਉਹਨੂੰ ਬੇਲ ਮਿਲੀ ਕਿਵੇਂ, ਉਹਨੂੰ ਜ਼ਮਾਨਤ ਮਿਲੀ ਕਿਵੇਂ, ਉਹ ਜੇਲੋਂ ਇੰਨੀ ਛੇਤੀ ਉਨੱਤੀ ਦਿਨਾਂ 'ਚ ਹੀ ਬਾਹਰ ਕਿਵੇਂ ਆ ਰਹੀ ਹੈ? ਇਹਦੇ ਤੇ ਅੱਜ ਆਪਾਂ ਗੱਲ ਕਰਨੀ ਹੈ। ਦੇਖੋ, ਇਹ ਪੂਰਾ ਮਾਮਲਾ ਸਮਝੋ, ਮੈਂ ਕੁਛ ਨਹੀਂ ਕਹਿਣਾ, ਤੁਸੀਂ ਆਪੇ ਦੱਸਿਓ ਵੀ ਜਦੋਂ ਇਹ Bathinda ਦੇ ਵਿੱਚ ਕਾਲੀ ਥਾਰ ਸਮੇਤ ਇਹ ਸੋਹਣੀ ਸੁਨੱਖੀ ਪੁਲਿਸ ਵਾਲੀ ਬੀਬੀ ਨੂੰ ਫੜਿਆ ਗਿਆ ਸੀ, ਉਸ ਤੋਂ ਬਾਅਦ ਇਹ ਸਵਾਲ ਉੱਠੇ ਸੀ ਨਾ ਵੀ ਇਹਦੇ ਉੱਪਰ ਕਈ ਅਫਸਰਾਂ ਨਾਲ ਲਿੰਕ ਨੇ। ਜਦੋਂ ਪੁਲਿਸ ਨੇ ਕਿਹਾ ਵੀ ਇਹਦੇ ਕੋਲੋਂ ਚਿੱਟਾ ਬਰਾਮਦ ਹੋਇਆ, ਇਹ ਚਿੱਟੇ ਦਾ ਕੰਮ ਕਰਦੀ ਹੈ, ਉਦੋਂ ਸਵਾਲ ਉੱਠੇ ਸੀ ਨਾ।
ਹਾਂਜੀ, ਹੁਣ ਜੋ ਆਪਣੇ ਬੰਨਿਓ ਜੋ ਇਹ ਪੱਤਰਕਾਰ ਦਾ ਵੀ ਇਹ ਕਹਿਣਾ ਵੀ ਬਹੁਤ ਜਲਦ ਬਾਹਰ ਆਈ ਹੈ ਇਹ ਪੁਲਿਸ ਵਾਲੀ। ਜੇ ਹੁਣ ਗੱਲ ਕਰੀਏ, ਪੰਜਾਬ ਸਰਕਾਰ ਨੇ ਇੱਕ ਬਹੁਤ ਵੱਡੀ ਮੁਹਿੰਮ ਚੱਕੀ ਹੈ, ਜੋ ਵੀ ਕੋਈ ਛੋਟਾ ਨਸ਼ਾ ਤਸਕਰ ਚਾਹੇ ਕੋਈ ਵੱਡਾ, ਹਰ ਕਿਸੇ ਦਾ ਘਰ ਢਾਇਆ ਜਾਂਦਾ, ਬੁਲਡੋਜ਼ਰ ਫਿਰਿਆ ਜਾਂਦਾ, ਪਰ ਇਹਦੇ ਘਰ ਦੇ ਕੋਲ ਦੀ ਵੀ ਨਹੀਂ ਲੰਘਿਆ ਬੁਲਡੋਜ਼ਰ। ਇਹ ਪੰਜਾਬ ਸਰਕਾਰ ਤੇ ਸਵਾਲ ਵੀ ਉੱਠਿਆ, ਸੀਐਮ ਭਗਵੰਤ ਮਾਨ ਤੇ ਕਈ ਸਵਾਲ ਉੱਠੇ ਆ ਵੀ ਜਦੋਂ ਹਰ ਕਿਸੇ ਛੋਟਾ ਨਸ਼ਾ ਤਸਕਰਾ ਚਾਹੇ ਕੋਈ ਵੱਡਾ, ਹਰ ਕਿਸੇ ਦੇ ਘਰ ਤੇ ਬੁਲਡੋਜ਼ਰ ਫਿਰਿਆ ਜਾ ਰਿਹਾ, ਫਿਰ ਇਹਦੇ ਘਰ ਤੇ ਕਿਉਂ ਨਹੀਂ ਫਿਰਿਆ ਜਾ ਰਿਹਾ, ਦੱਸੋ। ਤੇ ਜਿਹੜੀ ਰਹਿ ਗਈ ਗੱਲ ਜ਼ਮਾਨਤ ਦੀ, ਉਨੱਤੀ ਦਿਨਾਂ ਬਾਅਦ ਬਹੁਤ ਜਲਦ ਇੱਕ ਬਾਹਰ ਆਈ ਇਹ, ਕਹਿਣ ਦਾ ਮਤਲਬ ਵੀ ਇਹਨੂੰ ਰਾਹਤ ਮਿਲੀ ਹੈ ਇੱਕ, ਤੇ ਜਿਹਦੇ ਵਿੱਚ ਕੀ ਇਹ ਤੋਂ ਸਤਾਰਾਂ ਗ੍ਰਾਮ ਚਿੱਟਾ ਬਰਾਮਦ ਹੋਇਆ ਸੀ। ਪਰ ਜੇ ਗੱਲ ਕਰੀਏ ਹੁਣ, ਜੇ ਐਸ ਲੋਟ ਨਸ਼ਾ ਤਸਕਰ ਬਾਹਰ ਆਉਣ ਲੱਗੇ ਤਾਂ ਫਿਰ ਇਹਨਾਂ ਦਾ ਡਰ ਭੈ ਨਿਕਲ ਜੂ ਦਿਲ ਚੋਂ ਵੀ ਆਪਾਂ ਖੁਸ਼ੀ ਨਾਲ ਵੇਚੋ ਚਿੱਟਾ, ਜਿੰਨਾ ਜੀ ਕਰਦਾ ਵੇਚੋ, ਕਿਉਂਕਿ ਵੀਹ ਬਾਈ ਦਿਨਾਂ ਬਾਅਦ ਤਾਂ ਬਾਹਰ ਹੀ ਆ ਜਾਣਾ ਆਪਾਂ। ਪਰ ਹੁਣ ਜੇ ਗੱਲ ਕਰੀਏ ਹੁਣ ਸਰਕਾਰ ਦੀ ਵੀ ਨਾਲ ਨਾਲ ਇੱਕ ਸਜ਼ਾ ਦੇਣੀ ਵੀ ਜ਼ਰੂਰੀ ਬਣਦੀ ਆ। ਜੇ ਕੋਈ ਨਸ਼ਾ ਤਸਕਰ ਫੜਿਆ ਜਾਂਦਾ, ਚਾਹੇ ਸਤਾਰਾਂ ਗ੍ਰਾਮ ਚਿੱਟਾ ਚਾਹੇ ਭਾਰੀ ਗਿਣਤੀ 'ਚ ਆ, ਉਹਨੂੰ ਸਾਲ ਤੋਂ ਜ਼ਿਆਦਾ, ਇੱਕ ਸਾਲ ਤੋਂ ਜ਼ਿਆਦਾ ਸਮਾਂ ਰੱਖੋ ਜੇਲ੍ਹ ਦੇ ਵਿੱਚ, ਉਹਦੀ ਕੋਈ ਜ਼ਮਾਨਤ ਨਹੀਂ ਹੋਣੀ ਚਾਹੀਦੀ ਜੇ ਅਗਰ ਨਸ਼ੇ ਦੀ ਰੋਕ ਲਾਉਣੀ ਆ ਤਾਂ। ਜੇ ਇਹ ਹੋਣ ਲੱਗ ਗਿਆ ਵੀ ਮਹੀਨੇ ਬਾਅਦ ਅਗਲਾ ਬਾਹਰ ਆਉਣ ਲੱਗ ਗਏ ਕੋਈ ਵੀ ਨਸ਼ਾ ਤਸਕਰਾ, ਫਿਰ ਕੋਈ ਨਸ਼ੇ ਤੇ ਰੋਕ ਨਹੀਂ ਲੱਗਣੀ, ਕਿਉਂਕਿ ਫਿਰ ਤਾਂ ਉਹ ਵੀਹ ਬਾਈ ਦਿਨਾਂ ਬਾਅਦ ਬਾਹਰ ਹੀ ਆ ਜਾਣਾ, ਫਿਰ ਡੈ ਡਰ ਭੈ ਨਿਕਲ ਜੂ ਲੋਕਾਂ ਚੋਂ, ਫਿਰ ਕਾਹਦਾ ਨਸ਼ਾ ਛਡਾਉਂਗੇ ਦੱਸੋ। ਮੰਨਦੇ ਆ ਕੋਈ ਨਸ਼ਾ ਇਹਦੇ ਤੋਂ ਗ੍ਰਿਫਤਾਰ ਕੀਤਾ, ਇਹਨੂੰ ਨਸ਼ਾ ਬਰਾਮਦ ਹੋ ਗਿਆ, ਜਿਹਦੇ ਵਿੱਚ ਕਹਿੰਦੇ ਸੀ ਇਹਦੇ ਇੱਥੇ ਲਿੰਕ ਜੁੜੇ ਆ, ਉੱਥੇ ਲਿੰਕ ਜੁੜੇ ਆ, ਜਿਵੇਂ ਪੱਤਰਕਾਰ ਦਾ ਦੱਸਣਾ, ਪਰ ਇਹਦੇ ਤੇ ਹੋਇਆ ਕੀ ਆ, ਉਨੱਤੀ ਦਿਨਾਂ ਬਾਅਦ ਬਾਹਰ ਆ ਗਈ। ਕਹਿਣ ਦਾ ਮਤਲਬ ਜੇ ਤੁਸੀਂ ਮੁਹਿੰਮ ਚੱਕੀ ਆ ਫਿਰ ਚੰਗੀ ਤਰ੍ਹਾਂ ਚੱਕੋ। ਜੇ ਕੋਈ ਨਸ਼ਾ ਤਸਕਰ ਫੜਿਆ ਵੀ ਜਾਂਦਾ, ਪਹਿਲੀ ਗੱਲ ਉਹਨੂੰ ਸਾਲ ਤੋਂ ਜ਼ਿਆਦਾ, ਮੈਂ ਤਾਂ ਇਹ ਕਹੂੰਗਾ ਵੀ ਡੂਢ ਸਾਲ ਉਹਨੂੰ ਜੇਲ੍ਹ ਦੇ ਵਿੱਚ ਰੱਖੋ, ਨਾ ਕਿ ਉਹਨੂੰ ਜ਼ਮਾਨਤ ਦਾ ਮੂੰਹ ਤੱਕ ਨੇ ਦੇਖਣ ਨੂੰ ਨਾ ਮਿਲੇ, ਬਾਹਰ ਆਉਣ ਦਾ ਉਹਨੂੰ ਬਿਲਕੁਲ ਸਮਾਂ ਨਾ ਦਿੱਤਾ ਜਾਵੇ, ਜੇਲ੍ਹ 'ਚ ਹੀ ਉਹਦੀ ਤਰੀਕ ਪਵੇ। ਮੈਂ ਤਾਂ ਇਹ ਕਹਿਣਾ ਚਾਹੁੰਦਾ। ਫੇਰ ਤਾਂ ਭਾਵੇਂ ਨਸ਼ੇ ਦੀ ਕੋਈ ਰੋਕ ਲੱਗ ਜੇ, ਤਾਂ ਜਿਵੇਂ ਇਹ ਪੰਜਾਬ ਸਰਕਾਰ ਕਹਿਣਾ ਚਾਹੁੰਦੀ ਆ, ਫੇਰ ਤਾਂ ਨਸ਼ੇ ਦੀ ਰੋਕ ਲੱਗ ਜੂ। ਜੇ ਸੋਚਦੇ ਹੋ ਵੀ ਨਸ਼ੇ ਦੀ ਨੋ ਅਸੀਂ ਨਸ਼ੇ ਦੀ ਰੋਕ ਲਾਤੀ, ਤਾਂ ਜਿਹੜੇ ਕਿ ਇਹ ਨਸ਼ਾ ਤਸਕਰ ਕੋਈ ਵੀ ਆ ਜੋ ਫੜਿਆ ਜਾਂਦਾ ਤੇ ਵੀਹ ਦਿਨਾਂ ਬਾਅਦ, ਬਾਈ ਦਿਨਾਂ ਬਾਅਦ ਉਹਦੀ ਜ਼ਮਾਨਤ ਹੋ ਜਾਂਦੀ ਆ, ਤਾਂ ਫਿਰ ਉਹਨੂੰ ਕੋਈ ਡਰ ਪੈ ਨਹੀਂ, ਫਿਰ ਇਹ ਕੋਈ ਨਸ਼ੇ ਤਸਕਰਾਂ ਤੇ ਕੋਈ ਵੱਡੀ ਕਾਰਵਾਈ ਨਹੀਂ ਹੋ ਰਹੀ।
ਜੇ ਗੱਲ ਕਰੀਏ ਬੁਲਡੋਜ਼ਰ ਫੇਰਨ ਦੀ, ਜਿਹੜਾ ਕੋਈ ਵੱਡੇ ਮਗਰਮੱਛ ਆ ਉਹਨਾਂ ਦੇ ਘਰਾਂ ਤੇ ਕਿਉਂ ਨਹੀਂ ਫੇਰੇ ਜਾਂਦੇ? ਛੋਟੇ-ਮੋਟੇ ਨਸ਼ੇ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਫੇਰੇ ਜਾਂਦੇ ਆ। ਜੇ ਕੋਈ ਵੱਡਾ ਅਫਸਰ ਫਸਦਾ, ਉਹਦੀ ਕੋਈ ਇਨਕੁਆਇਰੀ ਨਹੀਂ ਹੁੰਦੀ। ਜਿਵੇਂ ਇੱਕ ਪੁਲਿਸ ਵਾਲੇ ਤੋਂ ਇੱਕ ਕਿਲੋ ਚਿੱਟਾ ਬਰਾਮਦ ਹੋਇਆ, ਸੱਤ ਕਰੋੜ ਦਾ ਦੱਸਿਆ ਗਿਆ, ਪਰ ਉਹਦੇ ਤੇ ਕੋਈ ਹਜੇ ਆਪਣੇ ਵੱਲੋਂ ਕੋਈ ਹਜੇ ਤੱਕ ਪ੍ਰਕਿਰਿਆ ਨਹੀਂ ਆਈ ਸਰਕਾਰ ਦੀ ਵੀ ਉਹਦੇ ਘਰ ਤੇ ਬੁਲਡੋਜ਼ਰ ਚੱਲਿਆ ਜਾਂ ਨਹੀਂ ਚੱਲਿਆ। ਛੋਟੇ-ਮੋਟੇ ਨਸ਼ੇ ਤਸਕਰਾਂ ਦੇ ਘਰ ਤੇ ਜ਼ਰੂਰ ਚੱਲੇ ਆ, ਉਹ ਵੀਡੀਓ ਵੀ ਦੇਖੀਆਂ ਸੀ, ਪਰ ਵੱਡਾ ਕੋਈ ਜਦੋਂ ਫੜਿਆ ਜਾਂਦਾ, ਜਿਵੇਂ ਕਿ ਇਹ Punjab Police ਵਾਲੀ ਅਮਨਦੀਪ ਕੌਰ, ਇਹਦੇ ਘਰ ਤੇ ਜਿਵੇਂ ਕਈ ਸਵਾਲ ਉੱਠੇ ਆ ਤਾਂ ਪਰ ਇਹਦੇ ਘਰ ਦੇ ਕੋਲ ਦੀ ਵੀ ਨਹੀਂ ਲੰਘਿਆ ਬੁਲਡੋਜ਼ਰ, ਚੱਲਣਾ ਤਾਂ ਦੂਰ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ ਤੇ ਜੋ ਪੰਜਾਬ 'ਚ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ। ਜਿਵੇਂ ਕਿ ਅੱਜ ਦੀਆਂ ਇਹ ਖਬਰਾਂ ਅਮਨਦੀਪ ਕੌਰ ਨੂੰ ਲੈ ਕੇ ਇਹ ਗੱਲ ਦੇ ਖੁਲਾਸੇ ਕੀਤੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।